ਸਭ ਤੋਂ ਮਾੜੀ ਪਾਰਟੀ ਤਿੰਨਾਂ ਚੋਂ ਅਕਾਲੀ ਦਲ, ਆਪਣੇ ਕਾਂਗਰਸ ਤੋਂ ਦੇ। ਸਭ ਤੋਂ ਮਾੜੀ ਪਾਰਟੀ ਤਿੰਨਾਂ ਚੋਂ ਅਕਾਲੀ ਦਲ, ਆਪਣੇ ਕਾਂਗਰਸ ਤੋਂ ਦੇ।
ਸਭ ਤੋਂ ਮਾੜੀ ਪਾਰਟੀ ਅਕਾਲੀ ਦਲ, ਇਹ ਅਸੀਂ ਨਹੀਂ ਕਹਿ ਰਹੇ, ਬਲਕਿ ਖੁਦ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੇ ਇਹ ਕਿਹਾ ਹੈ। ਦਰਅਸਲ ਸੁਖਬੀਰ ਆਪਣੇ ਜੱਦੀ ਹਲਕੇ ਜਲਾਲਾਬਾਦ ਦੇ ਪਿੰਡ ਡੱਬਾਵਾਲਾ 'ਚ ਚੋਣ ਪ੍ਰਚਾਰ ਲਈ ਪਹੁੰਚੇ ਸੀ। ਭਾਸ਼ਣ ਦੇ ਦੌਰਾਨ ਡਿਪਟੀ ਸੀਐਮ ਦੀ ਜ਼ੁਬਾਨ ਫਿਸਲੀ ਤੇ ਉਹ ਆਪਣੀ ਹੀ ਪਾਰਟੀ ਬਾਰੇ ਕੁਝ ਅਜਿਹਾ ਕਹਿ ਗਏ, ਜਿਸ ਨੂੰ ਸੁਣ ਕੇ ਭਾਸ਼ਣ ਸੁਣਨ ਵਾਲੇ ਵੀ ਹੱਸੇ ਬਿਨਾਂ ਨਹੀਂ ਰਹਿ ਸਕੇ।
ਕਾਂਗਰਸੀ ਤੇ ਦੂਜੇ ਕਰ ਨਹੀਂ ਸਕਦੇ। ਜਿਹੜੀ ਵੱਡੀ ਗੱਲ ਮੈਂ ਤੁਹਾਨੂੰ ਦੱਸਾਂ, ਸਭ ਤੋਂ ਮਾੜੀ ਪਾਰਟੀ ਤਿੰਨਾਂ ਚੋਂ ਅਕਾਲੀ ਦਲ, ਆਪਣੇ ਕਾਂਗਰਸ ਤੋਂ ਦੇ। ਸਭ ਤੋਂ ਮਾੜੀ ਪਾਰਟੀ ਕਾਂਗਰਸ ਤੋਂ ਤੇ ਇਹਦੇ ਤੋਂ ਆਮ ਆਦਮੀ ਪਾਰਟੀ ਜੋ ਹੈ।
ਸੁਖਬੀਰ ਨਿਸ਼ਾਨਾ ਵਿਰੋਧੀਆਂ ਤੇ ਲਾਉਣਾ ਚਾਹੁੰਦੇ ਸੀ, ਪਰ ਜ਼ੁਬਾਨ ਨੇ ਸਾਥ ਨਹੀਂ ਦਿੱਤਾ। ਡਿਪਟੀ ਸੀਐਮ ਦਾ ਇਹ ਵੀਡੀਓ ਸੋਸ਼ਲ ਮੀਡੀਆ ਤੇ ਵੀ ਖੂਬ ਵਾਇਰਲ ਹੋ ਰਿਹਾ ਹੈ।
ਸਭ ਤੋਂ ਮਾੜੀ ਪਾਰਟੀ ਤਿੰਨਾਂ ਚੋਂ ਅਕਾਲੀ ਦਲ, ਆਪਣੇ ਕਾਂਗਰਸ ਤੋਂ ਦੇ।